ਤੇ ਸਾਨੂੰ ਇਸ ਭਵਸਾਗਰ ਤੋਂ ਲੰਘਾ ਕੇ ਆਪਣੇ ਚਰਨਾਂ ਦੀ ਧੂੜ ਉਹਨਾਂ ਨੇ ਸਾਨੂੰ ਬਖਸ਼ਣੀ ਸੀ। ਭਾਵ ਸਾਨੂੰ ਆਪਣਾ ਪਿਆਰਾ ਬਣਾ ਕੇ ਉਹਨਾਂ ਨੇ ਰੱਖਣਾ ਸੀ। ਪਰ ਜਦੋਂ ਤੱਕ ਅਸੀਂ ਬਾਹਰੀ ਤੌਰ ਤੋਂ ਸੰਸਾਰ ਦੇ ਵਿੱਚ ਕੁਝ ਪ੍ਰਗਟ ਹੁੰਦੇ ਹਾਂ ਤੇ ਆਂਤਰਿਕ ਤੌਰ ਤੋਂ ਸਾਡਾ ਜੀਵਨ ਕੁਝ ਹੋਰ ਹੁੰਦਾ ਹੈ। ਜਦੋਂ ਤੱਕ ਇਹ ਮਿਲਾਵਟ ਹੈ, ਇਹ ਜ਼ਹਿਰ ਹੈ। ਜਿਸ ਦਿਨ ਅਸੀਂ ਅੰਦਰੋਂ ਬਾਹਰੋਂ ਇੱਕ ਹੋ ਗਏ, ਉਸ ਦਿਨ ਅਸੀਂ ਅੰਮ੍ਰਿਤ ਹੋ ਗਏ। ਨਹੀਂ ਤਾਂ ਸਾਰਾ ਕੁਝ ਜ਼ਹਿਰ ਹੈ, ਵਿਸ਼ ਹੈ। ਜੋ ਵੀ ਤੁਸੀਂ ਖਾ ਰਹੇ ਹੋ, ਪੀ ਰਹੇ ਹੋ, ਹੱਸ ਰਹੇ ਹੋ, ਖੇਡ ਰਹੇ ਹੋ, ਇਹ ਮਾਇਆ ਹੈ, ਇਹ ਮਾਇਆ ਦੇ ਰੂਪ ਨੇ। ਬੱਚਾ ਰੋਂਦਾ ਹੈ, ਉਸ ਨੂੰ ਮਾਂ ਚੁੱਪ ਕਰਾਉਂਦੀ ਹੈ। ਮਾਂ ਬੱਚੇ ਨੂੰ ਵੀ ਪਾਲਦੀ ਹੈ ਤੇ ਘਰ ਦਾ ਕੰਮਕਾਜ ਵੀ ਕਰਦੀ ਹੈ, ਸਾਰੇ ਕੰਮ ਕਰਦੀ ਹੈ। ਝਾੜੂ ਲਾਉਣ ਵਾਲੀ ਮਾਂ ਪਲੰਘ ਦੇ ਵਿੱਚ ਸੁੱਤੇ ਹੋਏ ਬੱਚੇ ਨੂੰ ਵੀ ਹਿਲਾਉਂਦੀ ਹੈ ਤੇ ਆਪਣਾ ਕੰਮਕਾਰ ਵੀ ਕਰੀ ਜਾਂਦੀ ਹੈ। ਰੋਂਦੇ ਹੋਏ।